ਟੋਕੇ ਨੂੰ ਰੰਗ ਕਰਨ ਡਏ ਆ, ਘਸਾ ਘਸਾਈ ਹੋਣ ਡਈ ਆ ਟੋਕੇ ਦੇ ਨਾਲ।
ਮੱਕੀ, ਬਾਜਰਾ, ਕਣਕ, ਛੋਲੇ, ਨਾਲੇ ਆਪਦੇ ਹੱਥੀ ਬਣਵਾਈ ਆ ਗੋਹਾ ਸੁੱਟਣ ਲਈ।
ਤੇ ਉੱਥੇ ਉੱਥੇ ਕਟਾਈ ਹੋਈ ਯਾਰ।
ਹੈਂ,
ਮੂਦੀ ਮੂਦੀ ਆ ਨਾ,
ਇੰਨਾ ਦਾ ਜੈਕ ਟਰੈਕਟਰ ਦਾ ਨਹੀਂ ਚੱਕਿਆ ਜਾਂਦਾ।
ਕੱਖ ਨਹੀਂ ਰਹਿੰਦਾ।
ਆ ਵੇ ਇੱਧਰ ਲੌਗ
ਓ ਯਾਰ ਰਣਜੀਤ ਰੋਈ ਜਾਂਦਾ, ਕੀ ਕੀਤਾ ਜੀ? ਤੜਕੇ ਹੀ, ਉਹ ਤੜਕੇ ਹੀ।
ਹੈਂ,
ਅੰਗਰੇਜ਼ ਸਿੰਘ ਖਹਿਰੇ ਨੇ ਬਣਾਈ ਆ ਰੇੜੀ, ਬਹੁਤ ਹੀ ਵਧੀਆ, ਬਹੁਤ ਸੋਹਣੀ, ਵਿਖਾਉਣੇ ਆ ਤੁਹਾਨੂੰ।
ਐ ਨਾ ਵੇਖੋ ਜੈਕ ਐ ਮੂਧੀ ਆਈ ਨਹੀਂ ਜਿੰਨਾ ਮਰਜ਼ੀ।
ਆ ਵੇਖ, ਕਰੀ ਇੱਕ ਰੀ ਸਿੱਧੀ ਵੀ ਕਰਕੇ ਵਿਖਾ।
ਲੈ
ਵੇਖੋ ਬਾਈ, ਰੀਝਾਂ ਲਾਤੀਆਂ ਰੀਝਾਂ, ਨਾਲੇ ਆਪਦੇ ਹੱਥੀ ਬਣਵਾਈ ਆ ਗੋਹਾ ਸੁੱਟਣ ਲਈ।
ਕੱਟਿਆਂ ਵਾਲੀ ਦੇ।
ਹਾਂ, ਮਹਾਰਾਜ ਨੇ ਕਿਰਪਾ ਵੀ ਵਾਹਵਾ ਕੀਤੀ ਆ ਡੰਗਰਾਂ ਦੀ, ਤੇ ਫਿਰ ਰੇੜੀ ਤਾਂ ਚਾਹੀਦੀ ਆ। ਖਿੱਚ ਕੇ ਲਿਆ ਕੰਤੇ ਇੱਕ ਮਾੜੀ ਵਿਖਾ ਤਾਂ ਸਹੀ ਰੇੜ ਰੂੜ ਕੇ ਹੁਣ
ਐ ਨਾ ਇੱਧਰ ਦੇਖੀ, ਕੱਟ ਮਾਰੀ ਜਿਵੇਂ ਮਰਜ਼ੀ।
ਕੌਰ ਉੱਥੇ ਖੜੀ ਤਾਂ ਮੈਂ ਹੁਣ ਕੀ ਵੇਖਣਾ, ਮਾੜਾ ਮੋਟਾ ਭਜਾ ਭਜਾ ਭਜੂ ਕੇ ਤਾਂ ਵਿਖਾ।
ਮੈਂ ਨਾ ਜਾਂਦੀ ਤੇ ਨਜ਼ਾਰੇ ਨਾਲ।
ਹਾਂ, ਤੇ ਜਦੋਂ ਲਾ ਦਿੱਤੀ ਆ ਵਾੜ ਛੋਟੀ ਨਹੀਂ ਗੀ ਵਾੜ।
ਨਹੀਂ ਨਹੀਂ, ਬੜੇ ਤੇ ਸਾਰਾ ਇੱਧਰ ਦੇਖੀ
ਨਹੀਂ ਨਹੀਂ, ਬਹੁਤ ਆ ਵਜਨ ਬਹੁਤ ਹੋ ਜਾਂਦਾ
ਹਾਂ
ਕੱਟ ਮਾਰ ਭਾਵੇਂ ਉੱਥੇ ਐ।
ਆਵੇ, ਜਿੱਧਰ ਨੂੰ ਮਰਜ਼ੀ ਕਟਾਈ ਜਾਵੇ, ਉੱਥੇ ਉੱਥੇ ਉੱਥੇ
ਹਾਂ,
ਹੈਂ,
ਕਟਾਈ ਹੋਈ ਜਾਵੇ।
ਇਹ ਰੰਗ ਜੇ ਮੱਕੇ ਤੋਂ ਤਾਂ ਨਹੀਂ ਕਰਾਇਆ ਜੇ?
ਨਹੀਂ, ਉਹਨੇ ਬੈਂਟਰ ਨੇ ਮਾਰਿਆ ਦਨੇ ਨੇ
ਆਪਾਂ ਕੀਤਾ ਹੀ ਨਹੀਂ, ਉਹਨੇ
ਆਇਆ।
ਮਾਰਨਾ ਲੀੜਾ ਵਧੀਆ
ਚਲਾਵਾਂ ਹੀ ਮਾਰਿਆ।
ਹਾਂ,
ਲੈ।
ਆਪਾਂ ਕਰਾਂਗੇ ਇੱਕ ਵਾਰ ਰੰਗ ਨੂੰ ਹੋਰ
ਹੈਂ,
ਨਹੀਂ ਰੰਗ ਇੱਕ ਰੀ ਕਰਾਈ ਤੂੰ, ਉਹ ਉਹ ਕਰਾਈ ਜਾਂ ਡਲਿਆਂ ਵਾਲਾ ਕੰਪਾਊਂਡ ਜਾਂ ਕਾਰਾਂ ਵਾਲਾ।
ਰੰਗ ਨੂੰ ਕਰਾਂਗੇ ਆਪਾਂ ਹੋਰ ਇਹਨੂੰ ਹੈ।
ਬਹੁਤ ਇਹਦਾ
ਮੈਂ ਨਾ ਇਹਨੂੰ ਕਰਕੇ ਦਿਆਂਗੇ ਤੇ ਜੰਗਾਲ ਪੈਂਦਾ ਹੀ ਨਹੀਂ ਇਹਨੂੰ ਰੰਗ ਕਰਾਉਣਾ।
ਕਾਰਾਂ ਵਾਲਾ ਉਹ ਜੱਕ ਚੱਕੀ, ਜੱਕ ਜੱਕ ਕਿਵੇਂ ਚਕੀਂਦਾ ਇਹਦਾ? ਜੱਕ ਜੱਕ
ਜੱਕ ਦਾ ਨਜ਼ਾਰਾ ਹੀ ਆ।
ਜੈਕ ਜੈਕ ਤੇ ਚੱਕ ਬਈ।
ਆ ਇੱਥੇ ਹੈ
ਇਹ ਆ ਇੱਥੇ ਰੱਖ।
ਮੁੱਦੀ ਹੋ ਜਾਂਦੀ।
ਮੂਦੀ ਮੂਦੀ ਆ ਨਾ,
ਇੰਨਾ ਦਾ ਜੈਕ ਟਰੈਕਟਰ ਦਾ ਨਹੀਂ ਚੱਕਿਆ ਜਾਂਦਾ।
ਕੱਖ ਨਹੀਂ ਰਹਿੰਦਾ।
ਹਾਂ, ਇਹਨਾਂ ਇਹਦਾ ਚੱਕਿਆ ਜਾਂਦਾ, ਸਹੀ ਗੱਲ ਆ।
ਮੈਨੂੰ ਯਾਰ ਇਹ ਦੱਸ, ਮੈਂ ਨਾ ਮੈਂ ਨਾ ਆਹ ਚੀਜ਼ ਤਾਂ ਹੈਗਾ ਸਾਰਾ ਕੁਝ, ਤੇ ਮੈਂ ਮੋਟਰਸਾਈਕਲ ਵਾਲੀ ਮਗਰ ਲਵਾਉਣਾ।
ਹੈਂ, ਇੱਥੇ ਲਿਆ ਕੇ ਦੱਸ।
ਇਹ ਆ ਇੱਥੇ ਖੜ ਜਾਂਦੇ।
ਲੈ ਮੈਂ ਕੀ ਆਣਾ, ਮੈਂ ਯਾਰ ਮੋਟਰਸਾਈਕਲ ਵਾਲੀ ਮਗਰ ਲਵਾਉਣਾ।
ਹੈਂ, ਆ ਤੇ ਆ ਵੇ ਲੱਗਾ ਮੋਟਰਸਾਈਕਲ ਦੀ ਹੁੱਕ ਲੱਗੀ, ਇਹਦੇ ਪਾਲਾ ਭਾਵੇਂ
ਆਹੋ,
ਇਹ ਮੋਟਰਸਾਈਕਲ ਮਗਰ ਪੈ ਨਹੀਂ।
ਇਸੇ ਦੇ ਮਗਰ ਪਾਲਾ ਹੁੱਕ, ਇੱਥੇ ਪਾ ਕੇ ਨਾ ਲੰਮੀ ਹੋਈ ਇੱਥੇ ਇੱਥੇ ਕਰਕੇ ਜਿਵੇਂ ਮਰਜ਼ੀ ਭਜਾਈ ਜਾ।
ਨਹੀਂ ਇਹ ਤਾਂ ਤੇਰੀ ਹੋ ਗਈ ਨਾ, ਇਹ ਤੂੰ ਮੈਨੂੰ ਦੇਂਗਾ ਥੋੜਾ।
ਇਹ ਆਹ ਤੈਨੂੰ ਦੇ ਦਾਂਗੇ, ਦੱਸ ਤੂੰ ਦੱਸ ਦੱਸ ਤੇ ਤੂੰ ਤੂੰ ਵੀ ਬਣਾ ਲਾ ਇਹਦੇ ਨਾਲ ਦੀ।
ਹਾਂ, ਦੇ ਦਾਂਗੇ।
ਹਾਂ, ਮੈਂ ਤੈਨੂੰ ਉਹ ਆਣਾ ਵੀ ਮੇਰੇ ਕੋਲ ਰੇਹੜੀ ਬਣੀ ਪਈ ਆ, ਤੇ ਮੈਂ ਉਹਨੂੰ ਆਣਾ ਏ ਵੀ ਮੈਨੂੰ ਭਰਾ ਮੇਰਿਆ
ਆਹ ਆ ਵੇ ਇੱਧਰ ਲੌਗ
ਆ ਲਾ ਦੇ। ਅੱਛਾ,
ਇੱਥੇ ਆ ਲੌਗ ਲੱਗ ਗਿਆ,
ਇਹ ਆ ਲੌਕ ਹੁਣ ਬੰਦ ਹੋ ਗਈ ਪਿਆ।
ਹੁਣ ਨਹੀਂ ਚੱਕੀ ਜਾਣੀ ਹੈ।
ਹੁਣ ਨਹੀਂ ਚੱਕੀ ਜਾਂਦੀ।
ਹੁਣ ਚੱਕੀ ਨਹੀਂ ਜਾਂਦੀ ਆ, ਕੋਈ ਬੰਦਾ ਬਹਿ ਵੀ ਜਾਵੇ
ਠੀਕ,
ਹਾਂ, ਜਿਵੇਂ ਮਰਜ਼ੀ ਲੌਗ ਲੱਗ
ਵਿੱਚ ਤਾਂ ਚਕੀਂਦੀ ਨਹੀਂ।
ਗੋਹੇ ਦੀ ਮੜੀ ਲਾਲ ਕਰਦੇ ਤੇ ਮਾਰ ਧੱਕਾ ਬੈਕ ਚੱਲ ਪੁੱਟ।
ਗਿਆ ਨਾ,
ਉਦੋਂ ਹੀ ਉਦੋਂ ਹੀ ਲੈ ਨਜ਼ਾਰਾ ਬੜਾ ਦਾ ਯਾਰ
ਹਾਂ, ਨਜ਼ਾਰੇ ਲੈਂਦੇ ਆ
ਫਿਰ ਕੱਟ ਬੜਾ ਇਹਦਾ, ਕੱਟ ਬੜਾ।
ਕੱਟ ਜਿੱਥੋਂ ਮਰਜ਼ੀ।
ਦੇਖੀ ਐ ਕੁੜੀਆਂ ਉੱਥੇ ਹੀ ਘੁੰਮ ਜਾਂਦੀ ਹੈ।
ਉੱਤੇ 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 ਹੀ।
ਹਾਂ, ਥੋੜੀ ਥਾਂ ਤੋਂ ਮੁੜ ਜਾਂਦੀ ਹੈ ਨਾ।
ਹਾਂ, ਨਜ਼ਾਰਾ ਬਹੁਤ ਹੈ।
ਹਾਂ,
ਇਹ ਤਾਂ ਇੱਥੇ ਭਾਵੇਂ ਮੋੜ ਲਾ ਇੱਕ ਪੈਰ ਭਾਵੇਂ
ਇੱਧਰ ਇੱਧਰ ਦੇਖੀ,
ਕਟਾਈ ਕਟਾਈ ਬਹੁਤ ਵਾਕਿਆ ਐ, ਵਾਕਿਆ ਯਾਰ, ਪੈਰ ਤੇ ਮੁੜ ਜਾਂਦੀ ਚੀਜ਼
ਲੈ ਲੈ ਲੈ,
ਮਨ ਉੱਥੇ ਖੜੀ ਖਲੋਤੀ।
ਖੜੀ ਖਲੋਤੀ ਵਾਕਿਆ।
ਉਹ ਜਿਵੇਂ ਨਾ ਬਾਜ਼ਾਰ 'ਚ ਰਕਸ਼ੇ ਵਾਲੇ ਐ ਐ ਕੱਢ ਕੇ ਲੈ ਜਾਂਦੇ ਆ ਨਾ, ਹਨਾ, ਹਾਂ, ਇਹ ਵੀ ਉਹੀ ਹਾਲ ਏ, ਮਿੰਟੋ ਮਿੰਟ ਹੀ ਜਾਂਦੀ ਏ।
ਉਹਨੇ ਫੇਰ
ਚੀਜ਼ ਬਹੁਤ ਵਧੀਆ ਬਣੀ।
ਨਹੀਂ ਨਹੀਂ, ਨਜ਼ਾਰਾ ਆ ਗਿਆ।
ਇਹ ਕਿਹੜੇ ਸਾਰੇ ਮੇਰੇ ਤੇ, ਅ, ਦਾਦਾ ਨਹੀਂ ਵੇਲਾ ਸਾਡੇ ਕੋਲ ਚਾਲੀ ਡੰਗਰ ਆ ਤੇ ਵੱਧ ਤੋਂ ਵੱਧ ਤਿੰਨ ਰੇੜੀਆਂ ਹੁੰਦੀਆਂ।
ਤਿੰਨਾਂ ਨਾਲ ਤਾਂ ਅੱਗੇ ਰੇੜੇ ਕਰ ਕਰਕੇ
ਮੈਂ ਨਾ ਅੱਗੇ ਨਿੱਕੀਆਂ ਆ ਆ ਰੇੜੀ ਹੈਗੀ ਤੇ ਪਤਾ ਨਹੀਂ ਕਿੰਨੀਆਂ ਰੇੜੀਆਂ ਹੁੰਦੀਆਂ।
ਅੱਛਾ।
ਹੋਰ।
ਇਹ ਮੇਰੇ
ਹੁੰਦੀਆਂ ਚਾਲੀ ਡੰਗਰ ਦਾ ਤਿੰਨ।
ਭਰਾਵਾ, ਹੁਣ ਆਹ ਰੇੜੀ ਵੇਖ ਕੇ ਤੇ ਮੇਰੀ ਆਹ ਰੇੜੀ ਆ ਤੇ ਮੇਰੀ ਹੁਣ ਤਾਂ ਹੁਣ ਭੈੜੀ ਜੀ ਲੱਗਣ ਡਈ ਆ ਕੋਲ। ਮੈਂ ਹੁਣ ਕੀ ਕਰਾਂ? ਮੈਂ ਵੀ ਜਾ ਕੇ ਰੰਗ ਰੂੰਗ ਕਰਾਉਣਾ ਉਹਦੇ ਨਾਲ ਦਾ ਹੈਂ।
ਯਾਰ ਜੱਕ ਨਹੀਂ ਤੇਰਾ ਤੀ ਲੱਗਦਾ ਹਲੇ ਤੇ ਜੱਕ ਨਹੀਂਗਾ।
ਉਹ ਮੈਂ ਇਹ- ਇਹੋ ਹੀ ਆਣਾ ਵੀ ਜੈਕ ਲੱਗ ਜੀ ਇਹਨੂੰ ਤੇ ਇਸੇ ਨੂੰ ਸੁੱਟਦਾ।
ਇਹ ਇਹੋ ਹਿੱਸਾ ਲੱਗ ਜਾਣਾ ਤੇਰੇ ਵਧੀਆ।
ਹਾਂ ਹਾਂ।
ਇੱਕ ਤੇਰਾ ਗਲਤ, ਤੂੰ ਬੈਰਿੰਗ ਨਹੀਂ ਪਾਇਆ ਜਿਹੜੇ ਇੱਥੇ ਦਾਦਾ ਨਹੀਂ।
ਹਾਂ, ਬੈਰਿੰਗ ਹੈਗੇ ਆ। ਹਾਂ, ਬੈਰਿੰਗ ਹੈਗੇ ਵੀਰ। ਹੈਂ, ਉਹ ਨਹੀਂ ਵੀ ਬਣੇਗੀ। ਹਾਂ ਹਾਂ,
ਮਗੂੜ ਲੱਗੇ ਦੇ ਨਜ਼ਾਰਾ ਪੈ।
ਉਹ ਸਗੋਂ ਉੱਚਾ ਗੋਇਆ ਨਹੀਂ ਸਟੀਂਦਾ ਵੀਰ। ਹਾਂ, ਨੀਵਾਂ ਗੋਇਆ ਸੌਖਾ ਹੈਂ।
ਨਹੀਂ, ਇਹ ਵੀ ਨੀਵੀਂ ਹੋ ਜਾਂਦੀ ਆ, ਹੋਰ ਕਰ ਲੋ ਭਾਵੇਂ ਥੱਲੇ।
ਚਾਰ ਪੰਜ ਉਂਗਲਾਂ ਹੁੰਦੀ ਆ।
ਅੱਛਾ।
ਜੇ ਕਰਨੀ ਹੋਵੇ।
ਅੱਛਾ।
ਹੋਰ ਜਾਂ ਜਾਂ ਮਰਜ਼ੀ ਹੋਈ।
ਚਲੋ ਠੀਕ ਹੈ।
ਉਹ ਅਸੀਂ ਤਾਂ ਘਰਾਲੀ ਨਾ ਬਣਾ ਕੇ ਵੇਖਿਆ ਆਏਗਾ ਇਹਦਾ।
ਹਾਂ ਫਿਰ।
ਦਾਦਾ ਨਹੀਂ।
ਹਾਂ ਹਾਂ।
ਹਾਲੀ ਤਾਂ ਬਣਾ ਕੇ ਵੇਖੀ ਆ ਸੀ।
ਨਹੀਂ ਤੇ ਟਰੈਕਟਰ ਮਗਰ ਇਹ ਤਾਂ ਕਰੀ ਨਿੱਕਾ ਜਿਹਾ ਪੁਰਜਾ ਵੇਖਿਆ।
ਤਜਰਬਾ ਹੀ ਕੀਤਾ ਹਾਲੀ।
ਤੇ ਕਿੰਨੇ ਪੈਸੇ ਲੈ ਗਿਆ ਇੰਨੇ ਦੇ?
ਪਤਾ ਨਹੀਂ, ਨਾਲ ਦੇ ਦੀ ਸਕੱਤਰ ਨੇ ਦਿੱਤੇ ਕਿੰਨੇ ਲੈ।
ਰੁਪਈਏ ਤਾਂ ਪੰਦਰਾਂ ਹਜ਼ਾਰ ਲੈ ਗਿਆ ਹੁਣ।
ਪੰਦਰਾਂ ਨਹੀਂ ਤੇ ਬਾਰਾਂ ਤੇਰਾਂ ਤਾਂ ਲੱਗ ਗਿਆ ਹੋਊਗਾ। ਇਹ ਤੇ ਨਾ ਵੇਖੋ ਗੱਲ, ਆਪਣੇ ਕੋਲ ਬੁਲਟ ਦੇ ਹੈਗੇ ਸੀ, ਚੱਕੇ ਵੀ ਬੁਲਟ ਦੇ ਹੈਗੇ ਸੀ।
ਓਏ ਉਹ- ਉਹ ਸਾਰਾ ਕੁਝ ਤਾਂ ਆਪਦਾ ਹੀ ਸੀ।
ਆਹੋ, ਟਾਇਰ ਵੀ ਬੁਲਟ ਦੇ ਹੈਗੇ ਸੀ, ਚੱਕੇ ਵੀ ਹੈਗੇ ਸੀ।
ਹਾਂ।
ਇਹ ਜਗਾੜ ਦੁਦਲਾ ਲੋਹਾ ਜਿਹਾ ਵੀ ਉਹਨੇ ਲਿਆ ਕੇ ਮੁੱਲ ਹੀ ਲਿਆ ਆਹ ਲਿਆ ਕੇ ਦਿੱਤਾ ਸੀ ਤੇ ਬਣ- ਬਣਵਾਈ ਦਿੱਤੀ
ਬਾਈ, ਆਇਓ ਜੀਆਂ ਰੇੜੀਆਂ ਬਣਾਓ ਗੋਇਆ ਸੁੱਟਣ ਲਈ, ਠੀਕ ਆ? ਨਹੀਂ ਤੂੰ ਰੋਈ ਕਿਉਂ ਜਾਨਾ ਹੈ?
ਮੰਜੇ ਵੇਚਣ ਵਾਲਾ ਉਹਨਾਂ ਦੀ ਪਾ ਦਿੰਦਾ।
ਹੈਂ?
ਜਿਹੜਾ ਵੀ ਆ ਗਿਆ ਠੀਕ ਆ, ਉਹਨਾਂ ਤੋਂ ਪੈਸੇ ਲੈ ਲਈਦਾ ਤੇ ਪਾਈ ਦਰਿਆ।
ਆਵੇ ਓ ਯਾਰ, ਰਣਜੀਤ ਰੋਈ ਜਾਂਦਾ, ਕੀ ਕੀਤਾ ਜੇ ਇਹਨੂੰ?
ਇਹ ਦੱਸਦਾ ਪਿਆ ਵਾ ਨਜ਼ਾਰੇ ਨਾਲ ਫੇਰ ਤਾਂ।
ਲੈ ਮੈਂ ਹੁਣ ਹੁਣ ਵੇਖਿਆ ਇਹਨੂੰ ਮੈਂ।
ਦਾਦਾ ਨਹੀਂ।
ਹਾਂ।
ਅਗਲੇ ਨੇ ਭੈਣ ਦੇ ਮੈਂ ਸੌ ਗ੍ਰਾਮ ਖਾਦਾ, ਨਜ਼ਾਰੇ ਲੈਂਦਾ ਕਿ ਨਹੀਂ?
ਉਹ ਨਹੀਂ, ਉਹ ਰੋਣ ਡਿਆ ਸੀ।
ਉਹ ਜਾ ਰੋਂਦਾ, ਉਹ ਰੋਂਦਾ ਥੱਲੇ।
ਓਏ ਉਹ ਮੈਂ ਆ ਵੇਖਿਆ ਕਲੇਟੂ ਬੂਈ ਦਾ।
ਲੈ ਵਾਹ ਤੇਰੇ ਮੂੰਹ ਉਹਨੇ ਮੂੰਹ ਮਾ ਪੂੰਝਿਆ ਨਾ।
ਹਾਂ। ਉਹ ਤੜਕੇ ਹੀ, ਉਹ ਤੜਕੇ ਹੀ ਆ ਤੜਕੇ ਪੀਣ ਲੱਗ ਗਈ।
ਇਹਨੂੰ ਮੈਂ ਕਿਹਾ ਇੱਥੋਂ ਬਣਾ ਜਾ ਕਰ, ਮਰ
ਹੈਂ?
ਤੇ ਹੋਰ ਪੈਗ ਸ਼ੈਗ ਲਾਉਂਦਾ ਹੀ ਲਾਉਂਦਾ ਏ।
ਤੜਕੇ ਪੈਗ ਲਾ ਕੇ ਫੇਰ ਹੀ ਚੱਲਣੀ ਗੱਡੀ।
ਨਹੀਂ ਨਹੀਂ, ਪਾਣੀ ਪੀਂਦਾ ਠੰਡਾ।
ਤੜਕੇ ਗੱਡੀ ਪੈਗ ਲਾ ਕੇ ਚੱਲੇਗੀ ਹੈ। ਲੈ ਵੀ ਹੁਣ ਹੁਣ ਰਣਜੀਤ ਸਟਾਰਟ ਹੋ ਗਿਆ ਜੀ, ਡੀਜ਼ਲ ਪੈ ਗਿਆ, ਤੇਲ ਪੈ ਗਿਆ, ਸਾਰਾ ਕੁਝ ਓਕੇ ਹੋ ਗਿਆ ਜੀ।
ਚੱਲ ਬੂਟਿਆ।
ਚੱਲ ਫਿਰ ਮੈਂ ਮੈਂ ਇਹਦੇ ਡੀਜ਼ਲ ਪੈਂਦਾ ਵੇਖ ਲਾਂ। ਆ ਟੈਂਕੀ ਚੁੱਕ ਲਿਆ ਰੰਗ ਕਰਨ ਵਾਲਾ ਕੰਪਰੈਸ਼ਰ, ਗੇਟ ਨੂੰ ਮਾਰਦੇ ਆ ਰੰਗ ਤੇ ਮੈਂ ਰੇੜੀ ਨੂੰ ਧੋ ਧਾ ਕੇ ਸਾਫ਼ ਕਰਦਾ ਇੱਕ ਵਾਰੀ। ਪਾਣੀ ਪੂਣੀ ਮਾਰ ਲਿਆ ਮੈਨੂੰ ਹਨਾ।
ਮਾਰ ਲਿਆ, ਮਾਰ ਲਿਆ।
ਹੈਂ ਸਾਗਰ ਆ ਜਾ, ਗੇਟ ਹੀ ਰੰਗ ਕਰਾ ਦੇ।
ਆ ਜਾਏਗਾ ਫਿਰ? ਚੰਗਾ, ਆਪਾਂ ਰੇੜੀ ਨੂੰ ਰੇਗ ਮਾਰ ਮਾਰਨਾ, ਆ ਜਾ ਦਵਾ ਦਵ। ਲਓ ਜੀ, ਆਪਣਾ ਗੇਟ ਰੰਗ ਹੋਣ ਡਿਆ। ਸਿੰਘ ਪੈਂਟਰ ਲੱਗਾ ਦੂਓ ਦੂ ਫੁਹਾਰੇ ਤੇ ਫੁਹਾਰਾ ਪਾਈ ਆਉਂਦਾ, ਵੇਖੋ। ਹੈਂ ਪੈਂਦੀਆਂ ਮੋਰਨੀਆਂ ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ, ਮਿੱਤਰਾਂ ਦੇ ਚਾਦਰੇ ਤੇ ਪਾ ਦੇ। ਫੜ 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 ਫੜ, ਅੱਗੋਂ ਟੋਫੀਆਂ ਡੇਗੀਆਂ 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 ਡੇਗੀਆਂ, ਫੜੋ ਫੜੋ। ਲੈ ਵੀ ਰੰਗ ਮੈਨੂੰ ਦੱਸ ਕਿਵੇਂ ਦਾ ਏ?
ਰੰਗ ਠੀਕ ਹੈ ਤੇਰਾ, ਰੰਗ ਓਕੇ ਕੰਮ।
ਹੈਂ, ਸਿਰੇ ਵਾਲਾ ਨਾ
ਮੈਂ ਨਾ ਕੀ ਪੁੱਛਦਾ, ਰੰਗ ਨਜ਼ਾਰੇ ਵਰਗਾ।
ਪੱਟੀ ਲਿਆ ਕੇ ਦਿੱਤੀ ਆਂਦਾ, ਕੱਦ ਛੋਟਾ ਹੈ ਤੇ ਉੱਤੋਂ ਕਰੀਏ ਚੰਗਿਆੜੇ ਕੱਢੀਏ ਆਂਦਾ, ਉੱਤੋਂ ਮੈਂ ਕੱਢ ਚੰਗਿਆੜੇ। ਹੈਂ, ਸਭ ਨਾਲੋਂ ਸਸਤਾ ਤੇ ਟਿਕਾਊ ਪੈਂਟਰ ਸਾਡੇ ਪਿੰਡ ਪੱਕੀ ਦਾ ਸਰਦਾਰ ਮੱਕਾ ਸਿੰਘ। ਰੌਲ ਕੱਢ ਕੇ ਨਾ ਮੋਟਰਸਾਈਕਲ ਤੋਂ ਤੇ ਰੰਗ ਚ ਪਾਉਣ ਲੱਗੇ ਆ। ਰੰਗ ਥੋੜਾ ਜਿਹਾ ਸੈੱਟ ਨਹੀਂ ਆਉਣ ਡਿਆ, ਗਾੜਾ ਜਿਹਾ। ਧਿਆਨ ਲਿਆਂਦੇ ਆ ਤੇ ਰੇੜੀ ਕੀਤੀ ਖਾਲੀ। ਇੱਧਰ ਮੁੰਡੇ ਵੇ ਕੰਮ ਲੱਗੇ ਸਾਰੇ, ਦੂਓ ਦੋ ਮੁੰਡਿਆਂ ਨੂੰ ਕੰਮ ਲਾ ਛੱਡਿਆ। ਮੈਂ ਕਿਹਾ ਤੁਸੀਂ ਰੇੜੀ ਰੂੜੀਆਂ ਸਾਫ਼ ਕਰ ਦਿਓ, ਇਹਨੂੰ ਵੀ ਆਪਾਂ ਰੰਗ ਮਾਰਨਾ ਹੈ। ਆਹ ਮੱਕਾ ਉਧਰ ਲੱਗਿਆ ਹੋਇਆ ਹੈ। ਬੰਦੇ ਸਭ ਆਪਾਂ ਅੱਜ ਕੰਮ ਲਾਏ ਆ, ਕੋਈ ਨਹੀਂ ਵਿਹਲਾ ਰੱਖਣਾ। ਹੈਂ ਵੇ ਵੇ ਮੁੰਡੇ ਬੜੇ ਵਿਚਾਰੇ ਸਿਆਣੇ, ਨਿੱਕੇ ਨਿੱਕੇ ਗਲੀ ਮੁੰਡੇ, ਸਾਡੇ ਮੁੰਡੇ ਬਹੁਤ ਸਿਆਣੇ ਆ, ਆਖੇ ਲੱਗ ਜਾਂਦੇ ਆ। ਜੋ ਕਹੀਏ ਨਾ ਹਾਂਜੀ ਅੰਕਲ ਜੀ ਕਰ ਦਿੰਨੇ ਆ, ਅੰਕਲ ਜੀ ਕਰ ਦਿੰਨੇ, ਨਾ ਨਹੀਂ ਕਰਦੇ। ਹਣੀ ਰੰਗ ਸਹੀ ਹੋਇਆ?
ਗਾੜੀ ਸਾਰੇ ਤੂੰ ਉਹਦੀ ਯਾਰ ਇਹ।
ਹੈਂ, ਰੇੜੀ ਨਵੀਂ ਬਣ ਗਈ ਕਿ ਨਹੀਂ ਹੁਣ? ਟਰਾਲੀ ਨਵੀਂ ਬਣ ਗਈ?
ਆ ਕਿ ਨਹੀਂ?
ਸੁੱਕਿਆ ਪਿਆ, ਲਾ ਲਾ ਉਂਗਲ। ਸੁੱਕਿਆ ਨਾ, ਮਾੜਾ ਮੋਟਾ ਗਿੱਲਾ ਹੋਊਗਾ।
ਹੈ।
ਤੂੰ ਮੈਨੂੰ ਇਹ ਦੱਸ ਵੀ ਦੋ ਇੰਚ ਲੱਗਦਾ ਸੀ ਰੂਲਰ?
ਉਹ ਰੂਲਰ ਮੈਂ ਕਦੀ ਵਰਤਿਆ ਨਹੀਂ, ਮੈਂ ਲਾਉਂਦਾ ਹੀ ਬੁਰਸ਼ ਨਾਲ ਤੇ ਬੁਰਸ਼ ਨਾਲ ਟਾਈਮ ਦਾ ਬਾਈ ਕਹਿੰਦਾ ਇਹ ਅੱਡੋ ਅੱਡੀ ਤਰੀਕੇ, ਜਿਵੇਂ ਜਿਵੇਂ ਕੋਈ ਬਣਦਾ ਨਾ ਬੰਦਾ ਉਵੇਂ ਉਵੇਂ ਜਾਣਕਾਰੀ ਆਉਂਦੀ ਆ।
ਹਾਂ ਹਾਂ,
ਇਹ ਕਹਿੰਦਾ ਤੂੰ ਰੂਲੇ ਨਾਲ ਲਾਇਆ ਕਰ, ਅਸੀਂ ਰੂਲੇ ਨਾਲ ਲਾਉਣੇ। ਮੈਂ ਮੈਂ ਗਾਂਹ ਤੋਂ ਰੂਲੇ ਨਾਲ ਬਦਲ ਦੂੰ ਕੰਮ। ਆਹ ਚੱਕਰ ਆ, ਮੈਂ ਵਰਤਦਾ ਹੀ ਹਾਂ।
ਰੂਲਰ ਨਾਲ ਛੇਤੀ ਲੱਗਦਾ ਹੈਂ?
ਇਹ ਟਾਈਮ ਲੱਗਦਾ ਇੱਥੇ, ਉਹ ਤੇ ਛੇਤੀ ਲੱਗਦਾ।
ਉਹ ਕਹਿੰਦਾ ਮੈਂ ਲਿਆ ਦੂੰਗਾ ਪਰ ਆਊਗਾ ਲੇਟ, ਰੂਲਰ ਕੱਲ ਨੂੰ ਮਿਲੇਗਾ ਤੈਨੂੰ।
ਆ ਬੂਟੇ ਗੇਟ ਪਿਛਾਂ ਕਰੀ ਥੋੜਾ ਜਿਹਾ।
ਓਏ ਉਹਨਾਂ ਨੇ ਕਰ ਦੇਣਾ ਬੁਰਸ਼ ਨਾਲ ਹੀ ਕੱਲ ਕੱਲ ਕਿਨੇ ਵੇਖੀ ਹੈ?
ਓਏ ਛੱਡ ਪਰੇ, ਕੱਲ ਕਿੱਥੇ ਘੰਟੇ ਦਾ ਕਾਦੇ ਦਾ ਕੰਮ ਮੇਰਾ ਹੁਣ, ਅੱਧਾ ਘੰਟਾ ਲਾਉਣਾ।
ਕਿੰਨਾ ਕੁ ਟਾਈਮ ਲਾਵਾਂ ਇੱਧਰ ਨੂੰ?
ਬਸ ਬਸ ਛੱਡ ਦੇ, ਇੱਥੇ ਖਿਲਾਰ ਦੇ।
ਗੇਟ ਕਿੱਥੇ ਕਰਾਂ?
ਫੱਟੀ ਖੜਾ ਦੀ
ਆਹ ਫੱਟੀ ਕਰਨੀ ਆ, ਛੱਡ ਦੇ ਪਰ ਉਹਨੂੰ ਕਰਦੇ ਥੋੜਾ ਜਿਹਾ।
ਇਹ ਆ ਲੈ।
ਆਹ ਬਸ ਲਬੇੜ ਨਾ ਬਸ ਇੱਥੇ ਛੱਡ ਦੇ ਬਸ।
ਯਾਰ। ਇਹਨੇ ਅਸਲ ਚ ਨਾ ਇਹਨੇ ਗੇਟ ਸਹੀ ਲਵਾਇਆ ਹੀ ਨਹੀਂ।
ਨਹੀਂ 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 ਨਹੀਂ,
ਹੂੰ
ਕਿਵੇਂ?
ਤੇਰੀ ਆ ਫੱਟੀ ਤਾਂ ਲੁਕ ਜਾਣੀ ਜਿਹੜੀ ਆਪਾਂ ਮੈਚਿੰਗ ਕਰਨੀ ਹੈ।
ਉਹੀ ਤਾਂ ਗੱਲ ਹੈ।
ਪਿੱਲਰ ਦੇ ਮਗਰੀ ਲੁਕ ਜਾਣੀ, ਫੱਟੀ ਬਾਹਰਲੇ ਪਾਸੇ ਵਿਖਾਈ ਦਿੰਦੀ ਹੈ।
ਉਹ ਯਾਰ ਉਹ ਤਾਂ ਗਲਤੀ ਹੋ ਗਈ ਨਾ, ਫੱਟੀ ਬਾਹਰ ਨਹੀਂ ਆਈ ਹਨਾ, ਫੱਟੀਆਂ ਦੋਵੇਂ ਲੁਕ ਜਾਣੀਆਂ।
ਹੂੰ
ਇਹ ਦੋਨੇ ਲੁਕ ਜਾਣੀ ਦਾ ਫਾਇਦਾ
ਹਾਂ, ਫਾਇਦਾ ਨਹੀਂਗਾ। ਮੈਂ ਕਿਹਾ ਰਹਿਣ ਦੇ ਫੱਟੀਆਂ ਓਏ, ਉਹ ਤਾਂ ਰੁਕ ਜਾਣੀਆਂ, ਲੁਕ ਜਾਣੀਆਂ।
ਹਾਂ,
ਹੈਂ ਮੈਂ ਕਿਹਾ ਐਵੇਂ ਟਾਈਮ ਕਿਉਂ ਬਰਬਾਦ ਕਰਦਾ ਫੱਟੀਆਂ ਤੇ, ਉਹ ਤਾਂ ਬੁਰਜੀਆਂ ਮਗਰ ਲੁਕ ਜਾਂਦੀਆਂ।
ਲੋਕ ਜਾਣ ਹੋਣਾ ਕੱਪੜੇ ਦਾ ਫਿਰ। ਹਾਂ, ਨਹੀਂ ਬੁਰਜੀਆਂ ਸਹੀ ਗੱਲ ਉਹਦੀ, ਵੈਸੇ ਤਾਂ ਬੁਰਜੀਆਂ ਦੇ ਮਗਰ।
ਹੈਂ
ਤੇ ਹੁਣ ਕਰਦੇ ਫਿਰ।
ਇਹ ਖੁੱਲਿਆ ਗੇਟ ਸੋਹਣਾ ਲੱਗੂਗਾ, ਜਦੋਂ ਬੰਦ ਕਰਾਂਗੇ ਇੱਧਰਲੀ ਫੱਟੀ ਲੁਕ ਜਾਣੀ ਹੈ।
ਹਾਂ, ਉਹੀ ਤਾਂ ਮੈਂ ਨਾ ਬੰਦ ਰਹਿਣ ਦੇ, ਫ- ਖਤਮ ਕਰ ਇਹਨੂੰ।
ਨਹੀਂ
ਉਹ ਨਹੀਂ ਯਾਰ, ਖਤਮ ਕਰ।
ਗੇਟ ਖੁੱਲਿਆ ਰਹਿੰਦਾ ਕਰ।
ਉਹ ਮੈਂ ਕਿਹਾ ਖਤਮ ਕਰ ਦੇ ਯਾਰ, ਤੈਨੂੰ ਮੈਂ ਕਹਿੰਦਾ ਨਹੀਂ ਲਾਉਣਾ।
ਨਹੀਂ ਨਹੀਂ, ਲੱਗਣ ਦੇ, ਸੋਹਣਾ ਲੱਗਦਾ।
ਨਾ ਲਾਈਏ ਫਿਰ।
ਉਹ ਨਹੀਂ ਲਾਉਣਾ।
ਬਾਹਰ ਲਾ ਲੈਂਦੇ, ਬਾ ਖਤਮ ਕਰ ਦਿੰਦੇ।
ਆ ਥੱਲੋਂ ਤੱਕ ਲਾ ਲਾ, ਫਿਰ ਖਤਮ ਕਰ ਦੀ, ਠੀਕ ਆ? ਸਾਰਾ ਕੁਝ ਭੈਣ ਚੋ ਨਿੱਕੇ ਜਿਹੇ ਮੋਟਰਸਾਈਕਲ ਤੇ ਚੁੱਕੀ ਫਿਰਦਾ। ਲੈ ਮੇਥੀ, ਛੁਹਾਰੇ, ਗੁੜ, ਮੂੰਗਫਲੀ।
ਆਪਾਂ ਇੱਕ ਮੋਟਰ ਸਾਰਾ ਪਿੰਡ ਚੱਕੀ ਫਿਰਦੇ ਇਹਦੇ ਵਿੱਚ।
ਅੱਜ ਕੱਲ੍ਹ ਸਾਰੀ ਚੀਜ਼ਾਂ ਹੀ ਆਉਣ ਲੱਗ ਗਈਆਂ।
ਹਾਂ।
ਉਹ ਵੈਲਡਿੰਗ ਵਾਲਾ ਤੁਰਿਆ ਫਿਰਦਾ ਜੀ, ਇੱਕ ਵੈਲਡਿੰਗ ਵਾਲਾ ਤੁਰਿਆ ਫਿਰਦਾ ਜੀ।
ਉਹ ਘਰ ਘਰ ਮੋਟਰਸਾਈਕਲ ਤੇ ਵੈਲਡਿੰਗ ਘਰ ਘਰ।
ਟੋਕੇ ਨੂੰ ਰੰਗ ਕਰਨ ਡਏ ਆ, ਕਸਾ ਕਸਾਈ ਹੋਣ ਡਈ ਆ ਟੋਕੇ ਦੇ ਨਾਲ।
ਇਹ ਮੇਰਾ ਹਾਲ ਕੀ ਹੋਇਆ, ਸਵੇਰ ਦਾ ਲੱਗਾ ਮੈਂ ਗ੍ਰਾਈਂਡਰ ਤੇ। ਆ ਵੇਖ ਲੋ ਪੱਠੇ ਪਏ, ਰੰਗ ਕਰਨ ਡਏ ਆ ਟੋਕੇ ਨੂੰ। ਹੋਰ ਭੱਜਾ ਫਿਰਦਾ ਰੰਗ ਲੈ ਕੇ। ਲਾਈਟ ਨੇ ਲੇਟ ਕਰਤਾ, ਲਾਈਟ ਹੋ ਗਈ ਗਈ ਚਲੀ ਸੀ ਤੇ ਲੇਟ ਵਾਹਵਾ ਆਈ ਆ। ਮੈਂ ਹੁਣ ਪਾਲਾ ਮਸ਼ੀਨ 'ਚ ਰੰਗ ਦੱਬ ਦੇ, ਕਿੱਲੀ ਵੇਖੀ ਜਾਏਗੀ। ਇਸ ਕਰਕੇ ਦੱਬਦਾ ਕਿਉਂਕਿ ਸਵੇਰੇ ਪੱਠੇ ਫੇਰ ਕੁਤਰਨੇ ਆ। ਮਸ਼ੀਨ ਆਪਣੀ ਦੂਓ ਦੂ ਚੱਲੀ ਜਾਂਦੀ ਆ, ਕੱਢੀ ਜਾਂਦੀ ਕਕਾਟੇ। ਮਸ਼ੀਨਾਂ ਆਪਣੇ ਕੋਲ ਦੋ ਪਈਆਂ, ਇੱਕ ਆ ਪਈ, ਇਹ ਵੀ ਬੜੇ ਕਕਾਟੇ ਕੱਢਦੀ ਆ, ਪਰ ਇਹਦੇ ਤੇ ਗੁੱਸਾ ਬੜਾ ਇਹਨੂੰ, ਇਹਨੂੰ ਚਲਾ ਚਲਾ ਕੇ ਮਾਰਦਾ ਇਹ ਪੈਂਟਰ। ਗੇਟ ਨੂੰ ਰੰਗ ਹੋਇਆ ਜੀ, ਦੱਸਿਆ ਜੇ ਸੋਹਣਾ ਲੱਗਦਾ ਹੈ ਕਿ ਮਾੜਾ ਲੱਗਦਾ। ਆਹੀ ਤਾਂ ਰੰਗ ਕਰਤਾ ਹੈ। ਭੱਜ ਕੇ ਆਓ, ਭੱਜ ਕੇ, ਜਿਹੜਾ ਪਹਿਲਾਂ ਉਹਨੂੰ ਚੀਜ਼ੀ ਮਿਲੂ। ਭੱਜ ਕੇ, ਭੱਜ ਕੇ, ਭੱਜ ਕੇ। ਕੀ ਖਾਣਾ ਹੈਂ? ਚਿਪਸ। ਤੂੰ ਕੀ ਖਾਣਾ? ਤੂੰ ਗ੍ਰੀਨ ਚਿਪਸ। ਇਹ ਇੱਕ ਪੈਕਟ ਦੇ ਪੈਸੇ ਲਿਆ ਦੇਣਾ, ਰਲ ਕੇ ਖਾ ਲਓਗੀਆਂ। ਚੱਲ ਠੀਕ। ਗੱਲ ਸੁਣੋ, ਲੜਿਆ ਜੇ ਨਾ ਹੈਂ, ਆਪੇ ਖਾ ਲਓਗੀਆਂ ਨਾ ਰਲ ਮਿਲ ਕੇ। ਸਿਆਣੀ ਕਿਹੜੀ ਆ ਤੂੰ? ਇਹਨਾਂ ਸਾਰਿਆਂ ਨੂੰ ਵੰਡ ਕੇ ਦੇ ਦੀ ਚੀਜ਼ੀ, ਚੰਗਾ ਮੇਰੀ ਧੀ। ਆਹ ਕੀ ਫੜਾ ਗਿਆ? ਪਤਾ ਨਹੀਂ ਆਂਡੇ ਫੜਾ ਗਿਆ। ਰੱਖ ਇਹਨਾਂ ਨੂੰ, ਮੈਂ ਤਾਂ ਇੱਥੇ ਰੱਖ ਦੇਣਾ। ਕਰਨਾ ਇੱਕ ਰੂਲਰ ਜਿਹਾ ਲਿਆਇਆ, ਇੱਕ ਆਂਡਿਆਂ ਟਰੇ ਆ ਲਿਆ ਰੂਲਰ ਜਿਹਾ। ਹੁਣ ਅਸੀਂ ਗੇਟ ਨੂੰ ਰੰਗ ਕਰ ਲਿਆ ਤੇ ਆ ਰੂਲਾ ਜਿਹਾ ਲਿਆ। ਹੁਣ ਅਸੀਂ ਰੂਲੇ ਨੂੰ ਕੀ ਕਰਨਾ? ਮੈਂ ਕਿਹਾ ਇਹਨੂੰ ਸਵੇਰੇ ਪੁੱਤ ਵਾਪਸ ਕਰਕੇ ਆਈ। ਉਧਰੋਂ ਮੀਤਾ ਜੀ ਆ ਗਏ ਆ। ਮੀਤੇ ਅੱਜ ਕੁੱਕੜ ਹੀ ਨਹੀਂ ਛੱਡੇ ਯਾਰ।
ਮੂੰਹ ਦਾ ਧੌਲਾ ਪਹਿਲਾਂ।
ਉਹ ਮੂੰਹ ਧੋ ਲੈਨੇ ਆ ਸਾਰਾ ਦਿਨ ਫਿਰ ਘਰੀ ਘਰੀ ਗ੍ਰਾਈਂਡਰ, ਕਦੀ ਤਾਂ ਗ੍ਰਾਈਂਡਰ ਚੱਲ ਲਾ ਲਈਦਾ ਹੈ, ਕਦੀ ਕੁਛ, ਤੇ ਮੂੰਹ ਕਿੱਥੋਂ ਧੋਵਾਂ ਹੈਂ? ਹੁਣ ਵੇ ਵੇ ਦਾਣਿਆਂ ਨੂੰ ਖਾਂਦੇ ਜੇ, ਡੋਲੇ ਨਾਲ ਹਿਸਾਬ ਲਾ ਲਿਆ ਜੇ। ਡੋਲਨੇ ਨਹੀਂ, ਡੋਲਨੇ ਨਹੀਂ। ਆ ਵੇਖੋ, ਇਹਨਾਂ ਨੂੰ ਰਲਾ ਕੇ ਪਾਈਦਾ ਮੱਕੀ, ਬਾਜਰਾ, ਕਣਕ, ਛੋਲੇ। ਕੁੱਕੜਾਂ ਦੀ ਪੂਰੀ ਸੇਵਾ ਕਰੀਦੀ ਆਪਾਂ ਜੇ ਰੱਖੇ ਆ ਤਾਂ। ਹਾਂ, ਰੇਗਮਾਰ ਵੱਜਿਆ ਭਰਾਵਾ, ਕੰਮ ਕਰੀਦਾ ਏ, ਹੱਸੋ ਤੇ ਚਾਹੇ ਰੋਵੋ, ਸਾਡੀ ਤਾਂ ਵਜ੍ਹਾ ਰਹਿਣੀ ਜੇ ਹੋਈ। ਉਹ ਉਹ ਸ਼ਕਲਾਂ ਹੋਰ ਹੀ ਹੁੰਦੀਆਂ ਬਾਈ, ਨਹਾ ਧੋ ਕੇ ਨਾ ਕੈਮਰੇ ਅੱਗੇ ਆਉਂਦੇ ਆ। ਹਾਂ, ਆਪਾਂ ਨਹਾ ਧੋ ਕੇ ਨਹੀਂ ਆਉਂਦੇ ਮੀਤਿਆ, ਆਪਾਂ ਤੇਰੇ ਤਰ੍ਹਾਂ ਲਿਬੜੇ ਤਿਬੜੇ। ਹਾਂ, ਆਵੇ ਮੇਰੇ ਨਾਲ ਦਾ ਵੀ ਮੱਕਾ ਲਿਬੜਿਆ ਤਿਬੜਿਆ, ਕਿਉਂ ਵੀ ਓਏ?
ਹਾਂ ਹਾਂ।
ਜਦੋਂ ਰੰਗ ਕਰਨ ਡਏ ਆ ਤੇ ਭਰਾਵਾ ਫਿਰ ਤਿਆਰੀ ਕਾਦੀ ਹੈਂ? ਲਓ ਜੀ, ਰਹਿ ਰਾਸ ਹੋ ਚੱਲੀ ਆ ਤੇ ਲਵੋ ਮਹਾਰਾਜ ਦਾ ਨਾਂ, ਸੱਚੇ ਪਾਤਸ਼ਾਹ ਦਾ। ਬੂਹਾ ਵੀ ਰੰਗ ਹੋ ਗਿਆ, ਟੋਕਾ ਵੀ ਰੰਗ ਹੋ ਗਿਆ ਤੇ ਰੇਹੜੀ ਵੀ ਅੱਧੀ ਪਚੱਧੀ ਰੰਗ ਹੋ ਗਈ ਆ। ਸਵੇਰੇ ਮੈਨੂੰ ਲੱਗਦਾ ਸੀ ਟਾਈਮ ਨਾਲ ਵਿਹਲੇ ਹੋ ਜਾਂਗੇ ਤੇ ਸਵੇਰੇ ਜਾਵਾਂਗੇ ਬਾਜ਼ਾਰ। ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।